ਸਾਰਿਆਂ ਨੂੰ welcome ਕਰਦਾ ਮੈਂ ਆਪਣੇ ਇਸ YouTube channel ਦੇ ਵਿੱਚ। ਗਾਇਜ਼, ਵੱਜ ਗਏ ਹੈਗੇ 4:30 ਤੇ ਜੇਕਰ ਤੁਸੀਂ ਵੀ ਚਾਹ ਪੀਣੀ ਹੈ ਤੇ ਪੀ ਸਕਦੇ ਹੋ। ਮੈਂ ਪੀਣ ਲੱਗਾ ਗਾ ਚਾਹ ਵਿਦ ਸੀਰਨੀ। ਸਾਡੇ ਗੁਆਂਢੀਆਂ ਦੇ ਵਿਆਹ ਸੀਗਾ, ਉੱਥੋਂ ਸਾਨੂੰ ਸੀਰਨੀ ਆਈ ਤੇ ਮੈਂ ਸੀਰਨੀ ਖਾਣ ਲੱਗਾ। ਜੇਕਰ ਤੁਸੀਂ ਵੀ ਕਿਸੇ ਨੇ ਖਾਣੀ ਤਾਂ ਕਮੈਂਟ ਕਰਕੇ ਦੱਸ ਸਕਦੇ ਹੋ। ਆਹ ਬੰਦਾ ਜਿਹੜਾ ਲੁਕਦਾ ਜਿਹੜਾ ਦਰਵਾਜ਼ੇ ਦੇ ਪਿੱਛੇ, ਇਹ ਚਾਹ ਨਹੀਂ ਪੀਂਦਾ, ਇਹ ਮੂੰਹ ਨਹੀਂ ਦਿਖਾਉਂਦਾ। ਹੁਣ ਦੇਖੋ ਜੀ, ਡਰਦਾ, ਕਹਿੰਦਾ ਕਿ ਮੈਨੂੰ ਵਾਇਰਲ ਨਾ ਕਰ ਦੇਵੇ ਕਿਤੇ। ਸੋ ਗਾਇਸ, ਜੇ ਕਿਸੇ ਨੇ ਵੀ ਚਾਹ ਪੀਣੀ ਹੋਵੇ, ਮੈਨੂੰ ਦੱਸ ਸਕਦਾ ਆ। 4:30 ਦਾ ਟਾਈਮ ਹੋ ਗਿਆ। ਗਾਇਸ, ਆਹ ਆ ਬੰਦਾ, ਦੇਖੋ, ਪਛਾਣੋ ਮਾੜਾ ਜਿਹਾ, ਕਿਸੇ ਨੇ ਦੇਖਿਆ ਹੋਵੇ। ਹੁਣ ਮੂੰਹ ਨਹੀਂ ਦਿਖਾਉਂਦਾ ਪਿਆ। ਦੇਖੋ, ਲੁਕ ਲੁਕ ਕੇ ਭੱਜਦਾ ਪਿਆ, ਬੈੱਡ ਦੇ ਪਿੱਛੇ ਜਾ ਕੇ ਵੜ ਗਿਆ। ਪੁੱਛੋ ਇਹਨੂੰ ਕੀ ਪ੍ਰੋਬਲਮ ਆ, ਇਹਨੂੰ ਪੁੱਛੋ ਇਹਨੂੰ ਕਿਹੜਾ ਕੰਮ ਪਸੰਦ ਆ। ਆ ਦੇਖੋ ਜੀ, ਖਾਜੇ ਖਾਨੇ ਵਾਲਾ ਡੰਡਾ ਜਿਹਾ ਦਿਖਾਈ ਜਾਂਦਾ। ਆਇਆ ਇੱਧਰ, ਸਤਿ ਸ੍ਰੀ ਅਕਾਲ ਤਾਂ ਕਹਿ ਦੇ ਅਗਲਿਆਂ ਨੂੰ, ਆਇਆ। ਆ ਗਾਇਜ਼, ਇਹਨੂੰ ਮਾੜੀ ਰਿਕੁਐਸਟ ਕਰੋ ਜੀ। ਦੇਖੋ, ਲੁਕੀ ਜਾਂਦਾ ਕਦੀ ਬੈੱਡ ਪਿੱਛੇ, ਕਦੀ ਕਿਤੇ, ਕਦੀ ਕਿਤੇ। ਗਾਇਜ਼, ਜੇਕਰ ਤੁਸੀਂ ਇਹਦਾ ਮੂੰਹ ਦੇਖਣਾ ਚਾਹੁੰਦੇ ਹੋ, ਇਹਨਾਂ ਨਾਲ ਗੱਲਬਾਤ ਕਰਨਾ ਚਾਹੁੰਦੇ ਹੋ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਾਉਂਦੇ ਹਾਂ ਆਪਾਂ ਇਸ ਬੰਦੇ ਨਾਲ ਤੁਹਾਨੂੰ ਬਹੁਤ ਛੇਤੀ। ਤੇ ਆ ਜਾਓ ਜਿਹਨੇ ਜਿਹਨੇ ਵੀ ਚਾਹ ਪੀਣੀ ਹੈ। ਤੇ